نل کے सारा लोक ਇਹ ਲੋਕਲ ਸਰਪੰਚ ਨੇ ਜਿੱਤਿਆ ਸਾਡਾ ਸਰਪੰਚ ਜੀ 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 ਜ ਬਾਬਾ ਜੀ ਦੀਆਂ ਵੱਡੇ ਬਾਦਸਾਹ ਦੀਆਂ ਸਰਕਾਰਾਂ ਨੇ ਸਕੂਲ ਨੇ ਪਹਿਲੀ ਜਿਹੜੀ ਜ਼ਮੀਨ ਤੇ ਪੱਕੀ ਹੋਈ ਸੀ ਸਾਡੀ ਜਿੰਨੇ ਕੰਮ ਸਾਡੇ ਏਰੀਆ ਦੇ ਉਨਾ ਦੇ ਮੌਕੇ ਵੀ ਹੋਣੇ ਸਾਡੇ ਆਪਣੇ ਮੁਕ्तार ਚ ਹੋਏ ਨੇ ਅਸੀਂ ਬੇਨਤੀ ਇਹ ਕਰਨੇ ਕਿ ਸਾਡਾ ਜਿਹੜਾ ਜਮੀਨ ਦਾ ਇੱਕ ਹੀ ਮਸਲਾੜਿਆ ਸਾਡਾ ਕੁਝ ਜਿਹੜੀ ਰਜਿਸਟਰੀ ਹੋ ਗਈ ਸੀ ਬਾਕੀ ਰਹਿ ਗਈ ਸੀ ਜਿਹੜੀ ਰਹਿੰਦੀ ਸੀਗੀ ਉਹ ਦੂਜੀ ਕਾਂਗਰਸ ਪਾਰਟੀ ਨੇ ਉਲਟ ਪਲਟ ਕਰਕੇ ਸਾਡੇ ਸਾਡੀਆਂ ਗਰਦੋਰੀਆਂ ਵਿੱਚ ਪਾ ਦਿੱਤੀ ਜਿਹੜੀ ਹੁਣ ਸਾਡੇ ਨਾਮ ਤੇ ਗਰਦੋਰੀਆਂ ਵਿੱਚ ਆ ਗਈ ਅਸੀਂ ਇਹ ਚਾਹੁੰਦੇ ਹਾਂ ਜੀ ਆਪ ਜੀ ਦੀ ਸਰਕਾਰ ਆ ਰਹੀ ਹੈ ਤੇ ਇਹ ਸਾਡੇ ਨੇ ਮਿਹਰਬਾਨੀ ਕੀਤੀ ਜਾਵੇ ਅਸੀਂ ਉਸ ਜਿਹੜੀ ਸਾਡੀ ਮਾਲਕੀ ਤੇ ਆਏ ਉਹਦੇ ਅਸੀਂ ਵੇਖਿਓ ਜੀ ਆ ਜਿਹੜਾ ਆਲਾਦ ਨੇ ਸਾਡੇ ਅਸੀਂ ਤਾਂ ਕਹਿੰਨੇ ਜੀ ਸਾਨੂੰ ਉਹ ਜਿਵੇਂ ਮਰਜ਼ੀ ਸਾਨੂੰ ਦਾਣ ਟੀ ਦੇ ਮੈਂ ਇਹਨੂੰ ਇਕੱਲ ਨਾ ਉਹਨੂੰ ਪਤਾ ਮੈਂ ਰੋਜ਼ ਜਵਾਨ ਕਰਦਾ ਤੱਕੇ ਪਹਿਲੀ ਕੈਮਰਨ ਵਿੱਚ ਸਰ ਫਾਰਮ ਹੋ। ਅੱਜ ਦਿਨ ਆ ਗਏ। ਕੱਲੇ ਥੋੜੀ ਮੈਂ ਸਾਰੇ ਬਾਰਡਰ ਪੱਟੀ ਦੀ ਆਈ ਇਸ ਵਸਿਆ। ਠੀਕ ਆ ਪੱਕੀ ਕਰਦੇ ਦੂਜੀ ਕਰਦੇ। ਇੱਕ ਸਾਰਾ ਪ੍ਰੋਜੈਕਟ ਹੋਣਾ ਹੈ। ਜਿੰਨੇ ਤਰ੍ਹਾਂ ਜੋ ਬੀਤ ਨੇ ਪੱਕੇ ਸੀਮਿੰਟ ਦੇ ਬੰਦ ਹੋ ਗਏ। ਜੁਮੇਸ ਪਾ ਕੇ ਨਾ ਕਿ ਟੁੱਟ ਨਾ। ਪਾ ਕੇ ਆਉਣਾ ਪਰ ਇਸ ਤੀ ਉਹ ਕੱਢ ਦੇਣਾ। ਤੋਂ ਆ ਜ਼ਰੂਰੀ ਹੈ ਤੇ ਹੋਰ ਕੋਈ ਹੁਣੀ ਤੁਹਾਨੂੰ ਕੋਈ ਦੀ ਲੋੜ ਹੈ। ਉਹਦੇ ਨਹੀਂ ਹੋਣ ਕਿ ਉਹਨੂੰ ਕੱਟਣਾ ਵੀ ਵਰ ਪਰੇ ਵੀ ਦੇ ਦਿੱਤੇ ਕੱਟਣਾ ਵੀ ਕੱਟਾ ਭੇਜਿਆ ਅੱਜ ਹੋਈ ਨਹੀਂ ਛੋਟੀ ਲੇਟਾਂ ਵੱਡੀ ਲੇਟ ਉਹ ਜਿਹੜਾ ਲੇਟ ਕਰਾਂਗੇ ਇਹ ਇੱਕ ਉਹ ਆ ਦਾ 22 ਕਰੋੜ ਵਾਲੀ ਗੱਲ ਹੈ ਹਨੀ ਉਹ ਬਹੁਤ ਅਸਰਕੀ ਸੀ ਵੀ ਮੈਂ ਤੁਹਾਨੂੰ ਜੀ ਕਹਿੰਦਾ ਨਹੀਂ ਪਹੰਚਦਾ ਮੈਂ ਬੈਂਕਸਾਈਸਿਸ ਨੇ ਦੱਸਿਆ ਹੈ ਕਿ ਕੋਈ 22 ਕਰੋੜ ਰੁਪਇਆ ਪੈਸਾ ਜਿਹੜਾ ਆਇਆ ਹੈ ਆਪਣੇ ਖਾਤੇ ਨਾਲ ਲੈ ਕੇ ਉਦਾਇ ਕਰਕੇ ਜਿਹੜਾ ਆਇਆ ਜੀ ਪਾਰਟੀ ਨੂੰ ਨਵਾਏ ਜੋ ਅਸੀਂ ਕੀ ਕਰਾਂਗੇ ਜੋ ਸਰਕਾਰ ਬਣੇ ਨਾ ਉਹ ਮਿਸ਼ਨ ਦਾ ਪਰਚਾ ਦੇ ਕੇ ਉਹ ਪੈਸਾ ਵਾਪਸ ਉਹਨੂੰ ਕਢਾਵਾਂਗੇ ਉਹਨਾਂ ਨੇ ਜੇ ਆਪਣੇ ਬੰਦਿਆਂ ਦੇ ਜਿਹਦੀ ਜ਼ਮੀਨ ਨਹੀਂ ਹੁੰਦੀ ਸੀ ਉਹਨਾਂ ਦੇ ਨਾਂ ਦੇ ਕਰਾ ਲਏ ਮਤਲਬ ਬਾ ਦੇ ਪੈਸੇ ਉਹ ਆਪਣੇ ਪਾਸੇ ਉਹ ਸਾਰੇ ਕੱਢ ਲਾਂਗੇ ਸਾਰੇ ਕੱਢ ਕੇ ਵਾਪਸ ਦੇਵਾਂਗੇ ਫਾਜ਼ਿਲ ਕਾ ਤੋਂ ਲੈ ਕੇ ਜਲਾਨਾ ਬਾਦ ਨੂੰ ਮਰਸਾਏ ਤੇ ਫਿਰ ਉਸ ਕੋ ਪਹੁੰਚੇ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੈ ਬਹੁਤ ਜ਼ਿਆਦਾ ਨੁਕਸਾਨ ਹੈ ਇਹਦਾ ਵੱਡਾ ਕਾਰਨ ਹੈ ਜੇ ਤਾਂ ਉਹ ਮਾਧੂਪੁਰ ਡੈਮ ਬਣਿਆ ਆਪਣਾ ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ 6 ਮਹੀਨੇ ਪਹਿਲੇ ਅਫਸਰ ਨੇ ਲਿਖ ਕੇ ਦਿੱਤਾ ਸੀ ਕਿ ਜੀ ਡੈਮ ਕਮਜ਼ੋਰ ਹੋ ਗਿਆ ਜੇ ਪੈਸਾ ਦਿਓ ਤਗੜੇ ਕਰਵਾ ਦਿੱਤੇ ਪਰ ਭਗਵਾਨ ਤੋਂ ਬਾਅਦ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ 18 ਟੁੱਟ ਗਿਆ ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ ਦੇਖੋ ਅੱਜ ਜਿਹੜੇ ਫਲੱਡਸ ਆਏ ਆ ਪੰਜਾਬ ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ ਨਿਲੈਕੀ ਇਹਨਾਂ ਦੀ ਹੈ ਵੱਡੇ ਪਾਦਲ ਸਾਹਿਬ 4 ਮਹੀਨੇ ਪਹਿਲੇ ਵਰਸਾਤਾ ਨੂੰ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਭ ਦੇ ਦਿੰਦੇ ਸੀ ਪੱਕੀ ਬੰਦ ਕਰ ਦਿਓ ਕਿਥੇ ਆਪਣਾ ਮਹਿਰਾ ਦੇ ਵਿੱਚੋਂ ਕਟਨੀ ਮਿੱਟੀ ਉਹ ਕਢਾ ਦਿਓ ਦੋ-ਸੜ ਪਾਣੀ ਟਪਦਾ ਰਹੇ ਚੁਕੀ ਜੀ ਇਹਨਾਂ ਵਿੱਚ ਆਟੇ ਤੇ ਇਹ 4 ਸਾਲ ਜਿਹੜੀ ਮੀਟਿੰਗ ਦਿੱਤੀ ਦੀ ਕ੍ਰਿਪਿਆ ਨਹੀਂ ਦਿੱਤੀ ਜੀ ਇਹਦੇ ਮਾਰਾ ਸਾਰਾ ਨੁਕਸਾਨ ਹੋ ਗਿਆ ਦੇਖੋ ਨਿਲੈਕੀ ਆ ਪਾਪ ਹੈ ਹਾਥਾਬ ਕੀਤਾ ਹੈ ਭਗਵਾਨ ਜਮਾਨ ਨੇ ਸਰਕਾਰ ਨੇ ਜੀ ਸਾਹਿਬ ਤੁਹਾਨੂੰ ਲੋਟੇਰੀ ਦੇ ਤੋਂ ਸ਼ੁਰੂ ਕੀਤਾ ਲੋਕਾਂ ਦੀ ਆਵਾਜ਼ ਤੋਂ ਲਈ ਖੁਦਨੇ ਖੁਸ਼ੀ ਕਰ ਮਦਦ ਕਰਨ ਦੀ ਹੋਣ ਜਗਾ ਜਗਾ ਸਾਰੇ ਜਿਲ੍ਹਿਆਂ ਦੇ ਦੇਖੋ ਆ ਸਾਡਾ ਫਰਕ ਸਾਡਾ ਪਰਿਵਾਰ ਹੈ ਸਾਹਿਬ ਵੱਡੇ ਬਾਦਲ ਸਾਹਿਬ ਇਹ ਕਰਦੇ ਨਹੀਂ ਕਰਦੇ ਹੁੰਦੇ ਸੀ ਕੋਈ ਉਹਨਾਂ ਦੇ ਦਸੇ ਕਦਮ ਲਈ ਮਾਰ ਚੱਲ ਰਹੇ ਆ ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਅਸੀਂ ਜਰੂਰ ਹਰ ਕਿਸਮ ਦੀ ਮੈਂ ਆਪਣੇ ਪਾਰਟੀ ਵਰਕਰਾਂ ਦੀ ਰੋਟੀ ਲਾਈ ਹੈ ਮੈਂ ਕਿ ਜੋ ਕਿਸੇ ਲੋੜ ਹੈ ਕਿਸੇ ਨੂੰ ਆਪਣੇ ਵਰਕਰ ਨੂੰ ਮੈਂ ਤਾਂ ਜਦੋਂ ਪਾਣੀ ਥੱਲੇ ਚਲਾ ਗਿਆ ਕਿ ਤੁਹਾਨੂੰ ਐਸੇ ਤੇ ਬੰਦ ਬੰਦੇ ਹੋਏ ਅਸੀਂ ਟਰੈਕਟਰ ਹੀ ਭੇਜਾਂਗੇ ਝੋਕ ਲੈਣਾਂ ਵੀ ਭੇਜਾਂਗੇ ਤੁਹਾਡੇ ਕੋਲੇ ਤੁਹਾਨੂੰ ਆਪਾਂ ਥੋੜਾ ਥੋੜਾ ਬੰਨੋ ਆਪਾਂ ਚੰਗੀ ਤਰ੍ਹਾਂ ਗੱਲ ਕਰਾਂਗੇ ਸਾਹਿਬ ਬੱਤੀਆਂ ਤੁਸੀਂ ਰਾਤ ਨੂੰ ਪੱਤਰੀਆਂ ਮੁਰਗੀਆਂ ਦੀ ਗੱਲ ਕਰ ਰਹੀ ਸੀ ਮਾਨ ਸਾਹਿਬ ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਉਹ ਕਹਿੰਦੇ ਸੁਖੀ ਸਾਹਿਬ ਨੂੰ ਪੁੱਛੋ ਯਾਰ ਮੈਂ ਪਤਾ ਨਹੀਂ ਮਾੜਾ ਜਿਹਾ ਕੁਲਪਲ ਹੁੰਦਾ ਆਈ ਮੈਂ ਕਿਹਾ ਤੇ ਨਲਾਕ ਕਿ ਮੈਂ ਕਿਹਾ ਮਲੰਗੋ ਮੁੱਖ ਮੰਤਰੀ ਦੇ ਬਸੇ ਕੁਝ ਨਹੀਂ ਕਰਾਂਗਾ ਬਾਦਲ ਸਾਹਿਬ ਐਸੀ ਜਿਹੜੀ ਆਪਣੀ ਕੁਐਸਚਨ ਹੈ ਤੁਹਾਡੇ ਸਿਰ ਕਿਉਂ ਪੰਡਾ ਬੋਰਡ ਤੇ ਪਏ ਨੇ ਕਿ ਤੁਸੀਂ ਸਾਹਮਣਾ ਸਾਰਾ ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕੀ ਇਹ ਵੀ ਸਾਧਨ ਸਾਹਿਬ ਤੋਂ ਪੁੱਛੋ ਮੈਨੂੰ ਕਿ ਪੁੱਛੋ ਬੋਲਿਆ ਤਾਂ ਆ ਸੀ ਵਾਦੇ ਤਾਂ ਇਹਨੇ ਕੀਤੇ ਸੀ ਕਿਉਂਕਿ ਸਕੀ ਜਾਂਦਾ ਅੱਜ ਦਿਨੇ ਸ਼ਰਾਬ ਪੀ ਲੈਂਦਾ ਅੱਜ ਵੀ ਕੱਲ ਕਿਤੇ ਖੜਦਾ ਸੀ ਧੱਕੀ ਧੱਕਿਆ ਸ਼ਰਾਬ ਦਾ ਉਹ ਜਿਹੜਾ ਧੱਕਿਆ ਸ਼ਰਾਬ ਦਾ ਦਿਨੇ ਮੁੱਖ ਮੰਤਰੀ ਖਰਾਬ ਪੀਏ ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ ਕੋਈ ਫਿਕਰ ਨਹੀਂ ਉਹ ਅੱਛਾ ਮੈਂ ਤਾਂ ਉਹ ਹੀ ਕਹਿੰਦਾ ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿਹਾੜੂ ਦੇ ਕੰਨਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ ਕਿੱਥੇ ਐ ਸਾਹਿਬ ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਐ ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ 100000 ਦੇ ਨਾਲ ਜਿਹੜੀਆਂ ਪੱਤیاں ਕਿੱਥੇ ਆ ਗਿਆ ਸੀ ਅਜੇ ਵੀ ਬਾਦੂ ਸਾਨੂੰ ਯਾਦ ਕੀਤਾ ਜਾ ਰਿਹਾ ਕਿ ਇਹ ਪੱਤੀਆਂ ਸਿਰਫ ਪੱਤੇ ਹੋਣੀਆਂ ਨਹੀਂ ਸਭ ਨੂੰ ਪਹਿਲੀ ਕੈਬਨੇਟ ਮੀਟਿੰਗ 'ਚ ਸਰਕਾਰ ਬਣਾ ਦਿਓ ਮੈਂ ਤੁਹਾਨੂੰ ਸਹੀ ਦੱਸਾਂ ਪੰਜਾਬ ਬਚੂਗਾ ਤਾں ਭਜੂਗਾ ਜੀ ਆਪਾਂ ਖੇਤਰੀ ਪਾਰਟੀ ਕਾਲੀਨਦਨ ਨੂੰ ਲੈ ਕੇ ਆਏ ਹੁਏ ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਹ ਫੜਨ ਵਾਲੇ ਸਾਗੀ ਜੀ ਇਹ ਸਾਨੂੰ ਇਹ ਦਾਨ ਵੇਚ ਦੇ ਕੇ ਜਾਓ ਪੱਕਾ ਮੈਨੂੰ ਗਰੰਟੀ ਹੈ ਤੁਸੀਂ ਮੰਨ ਦਿੱਤੀ ਇਹਦੇ ਕੋਈ ਗਰੀਬ ਬੰਦੇ ਇਹਨਾਂ ਨੂੰ ਪਾ ਦੇਣਾ ਲੱਖਾਂ ਲੱਖਾਂ